ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਕੰਟੀਨਿਊ ਕਰਦੇ ਹਾਂ ਆਪਾਂ ਆਪਣਾ ਅੱਜ ਦਾ ਬਲੌਗ। ਤੇ ਕਾਫੀ ਸਾਰੇ ਕਮੈਂਟ ਆ ਰਹੇ ਸੀ ਵੀ ਸੂਜੀ ਵਾਲਾ ਖੋਆ ਤੁਸੀਂ ਕਿਵੇਂ ਕਰਦੇ ਹੋ, ਤੇ ਅੱਜ ਆਪਾਂ ਸੂਜੀ ਵਾਲਾ ਖੋਆ ਤਿਆਰ ਕਰਾਂਗੇ ਤੇ ਤੁਹਾਨੂੰ ਦਿਖਾਵਾਂਗੇ ਵੀ ਸੂਜੀ ਵਾਲਾ ਖੋਆ ਕਿਵੇਂ ਬਣਦਾ। ਆਪਾਂ ਨੇ 6 ਲੀਟਰ ਦੁੱਧ ਲਿਆ ਇਹ। ਪਹਿਲਾਂ ਆਪਾਂ ਇਹਦਾ ਖੋਆ ਕੱਢਦੇ ਹਾਂ, ਹਨਾ। ਬਸ ਖੁਰਚਣਾ ਚਲਾਉਂਦੇ ਰਹਿਣਾ ਤਾਂ ਕਿ ਖੋਆ ਜਿਹੜਾ ਕੜਾਹੀ ਨੂੰ ਨਾ ਲੱਗੇ, ਤੇ ਅੱਗ ਫੁੱਲ ਮਚਾ ਕੇ ਰੱਖਿਓ ਵੀ ਜਲਦੀ ਨਿਕਲ ਜਾਂਦਾ, ਹਨਾ। ਆਪਾਂ ਨੇ ਵੱਡੀ ਲੋਅ ਦੇ ਉੱਤੇ ਖੋਆ ਧਰਤਾ, ਦੁੱਧ ਰੱਖ ਲਿਆ ਮਤਲਬ ਕੜਾਹੀ ਦੇ ਵਿੱਚ। ਖੋਆ ਤਾਂ ਹਲੇ ਬਣੂਗਾ, ਅੱਗ ਮੱਚ ਰਹੀ ਹੈ ਵਧੀਆ ਐਨ ਫੁੱਲ। ਇੱਕ ਦੋ ਲੱਕੜ ਹੋਰ ਲਾ ਦਾਂਗੇ ਆਪਾਂ। ਲਵੇ ਰੱਖਤੀ। ਖੁਰਚਣਾ ਪਿਆ ਆਪਣਾ ਤਿਆਰ।
ਖੋਆ ਕੱਢ ਰਹੇ ਅੱਜ।
ਹੋਰ ਵੀ ਤੁਸੀਂ ਪਹਿਲੀ ਪੱਤ ਲਿਓ।
ਅੱਛਾ, ਕੁਲਚਾ ਖਾਇਆ।
ਕੁਲਚਾ ਖਾਇਆ ਈ।
ਕੱਲ ਵੀ ਕੁਲਚਾ ਖਾਇਆ।
ਅੱਜ ਫੇਰ ਕੁਲਚਾ ਖਾਇਆ ਹੈ।
ਮੈਂ ਗੱਲ ਸੁਣੋ।
ਹਾਂਜੀ, ਦੇਖੋ ਸਾਡਾ ਜਿਹੜਾ ਖੋਆ ਉਹ ਨਿਕਲਣ ਨੂੰ ਤਿਆਰ ਆ। ਦੁੱਧ ਬਿਲਕੁਲ ਹੀ ਗਾੜ੍ਹਾ ਹੋ ਚੁੱਕਿਆ ਤੇ ਜਦੋਂ ਤੱਕ ਇਹ ਕਰੜਾ ਨਹੀਂ ਹੁੰਦਾ ਹੈਗਾ, ਦੇਖੋ ਖੁਰਚਣੇ ਤੇ ਲੱਗ ਗਿਆ ਚੜ੍ਹਨ, ਹਲਵਾਈ ਨੇ ਦਿਖਾਤਾ। ਅੱਗ ਆਪਾਂ ਨੇ ਐਨ ਫੁੱਲ ਰੱਖੀ ਆ, ਘੰਟਾ ਹੋਣ ਵਾਲਾ ਹੁਣ, ਤਕਰੀਬਨ ਹੋ ਹੀ ਗਿਆ ਘੰਟਾ, ਬਸ ਸਵਾ ਕੁ ਘੰਟੇ 'ਚ ਓਕੇ ਕਰ ਦਾਂਗੇ ਅਸੀਂ।
ਚੱਲ ਖੁਰਚਣਾ ਫੜ ਇੱਧਰ।
ਜਿਹੜਾ ਖੁਰਚਣਾ ਜੀ ਉਹ ਆਪਾਂ ਨੇ ਖੜਾਉਣਾ ਨਹੀਂ ਹੈਗਾ, ਬਸ ਲਗਾਤਾਰ ਹਿਲਾਉਂਦੇ ਜਾਓ, ਕਿਉਂਕਿ ਜਦੋਂ ਇੱਥੇ ਕੁ ਆ ਜਾਂਦਾ ਨਾ, ਫਿਰ ਕੜਾਹੀ ਦੇ ਨਾਲ ਲੱਗਣ ਦਾ ਡਰ ਰਹਿੰਦਾ। ਤੇ ਹੁਣ ਜਦੋਂ ਆਪਣਾ ਖੋਆ ਐਨ ਨਿਕਲ ਗਿਆ ਹਨਾ, ਵੀ ਕਿੰਨਾ ਕੁ ਕਰੜਾ ਰੱਖਣਾ ਆਪਾਂ ਫੇਰ ਦਿਖਾਵਾਂਗੇ। ਹਾਲੇ ਤਾਂ ਹੁਣ ਛਿੱਟੇ ਵੱਜਣੇ ਸਟਾਰਟ ਹੋ ਜਾਣਗੇ ਇਹਦੇ। ਹੁਣ ਆਪਾਂ ਬਣਾਵਾਂਗੇ ਜੀ ਪੱਤ। ਖੋਆ ਲਿਆ ਆਪਾਂ ਨੇ ਕੱਢ, ਇੱਕ ਗਲਾਸ ਪਾਣੀ ਦਾ, ਇੱਕ ਕੌਲਾ ਚੀਨੀ ਦਾ।
ਖੰਡ ਦਾ।
ਖੰਡ ਦਾ ਲਾ ਲਾ। ਖੋਆ ਆਪਾਂ ਨੇ ਡੱਬੇ 'ਚ ਪਾ ਲਿਆ ਕੱਢ ਕੇ, 2 ਕਿਲੋ ਖੋਆ ਨਿਕਲ ਗਿਆ ਆਪਣਾ। ਹਲਵਾਈ ਤੇ ਹਲਵਾਈ ਚੇਂਜ ਹੋਈ ਜਾਂਦਾ।
ਕੱਚੇ ਹਲਵਾਈਆਂ ਨੇ ਸਾਰਾ ਕੰਮ ਖਰਾਬ ਕਰਤਾ।
ਆਹੋ, ਕੱਚੇ ਕੋਈ ਨਹੀਂ ਹੈਗੇ, ਅਸੀਂ ਪੱਕੇ ਆ।
ਆਹੋ, ਪੱਕੇ ਆ, ਜਿਹੜੀ ਕਾਲੀ ਕਰੀ ਪਈ ਆ।
ਇਹ ਮੈਂ ਤੈਨੂੰ ਸਿਖਾਇਆ, ਮੈਨੂੰ ਸਿੱਖ ਕੇ ਮੈਂ ਤੇਰਾ ਗੁਰੂ ਆ।
ਸਿਖਾਇਆ ਤਾਂ ਤੈਂ ਤਾਂ ਸਿਖਾਇਆ ਤੀ, ਵਿੱਚੇ ਜਮਾਤਾ ਤੀ ਕਾਲਾ ਕਰਕੇ।
ਇੱਧਰ ਲਾਤੀ ਸੀ।
ਹੈਂ, ਲਾਤੀ ਸਾਰੀ।
ਪਹਿਲਾਂ
ਇਹਦਾ ਫਿਰ ਮੈਂ ਆਪਦੇ ਤਜਰਬੇ ਨਾਲ ਆਪ ਬਣਿਆ।
ਫਿਰ ਹੁਣ ਪਹਿਲਾਂ ਸਿੱਖਦਾ, ਫਿਰ ਹੌਲੀ ਹੌਲੀ ਸਿੱਖਦਾ, ਸਿੱਖੀ ਜਾਂਦਾ।
ਮਾਤਾ ਜੀ, ਮੈਂ ਤੁਹਾਡੇ ਦੋਨਾਂ ਦੀ ਗੁਰੂ ਆ। ਕਿਸੇ ਨੇ ਇੱਕ ਦੂਸਰੇ ਨੂੰ ਨਹੀਂ ਸਿਖਾਇਆ, ਮੈਂ ਸਾਡੇ ਦੋਨਾਂ ਨੂੰ ਸਿਖਾਤਾ ਜੀ।
ਉਹ ਤਾਂ ਸਾਨੂੰ ਪਤਾ ਹੀ,
ਕਾਟਾ ਤੀ ਇਹਨੇ।
ਤਾਂ ਹੀ ਤਾਂ ਤੇਰਾ ਢਿੱਡ ਐਡਾ ਹੋ ਗਿਆ।
ਇਹ ਗੱਡੇ ਹਲਵਾਈ ਦਾ
ਇਹ ਤਾਂ ਉਹ ਹੈ, ਕਿਹੜਾ ਇਹ ਦਿੰਦੇ ਆਪਣੇ,
ਪਿੰਕਾ
ਪਿੰਕਾ
ਪ੍ਰਿੰਕ ਸਿੰਘ ਹੈ ਮੇਰਾ। ਉਹਦਾ
ਪਿੰਕਾ
ਆਹੋ
ਨਾਮ
ਹਲਵਾਈ ਹੈ।
ਕਰ ਦੋ ਫਿਰ ਅੱਗ ਜੀ ਤੇਜ਼ ਹੁਣ ਇਹਦੇ ਥੱਲੇ।
ਬਸ ਇਹ ਤਾਂ 2 ਮਿੰਟਾਂ 'ਚ ਬਣ ਜੂ ਪੁੱਤ।
ਪਿੰਕਾ ਜੀ, ਆ ਦੇਖ ਲਓ ਸਾਨੂੰ ਕੀ ਬੋਲ ਰਹੇ।
ਐਂ ਦੇਖ ਲਿਓ ਕਿਤੇ ਖੰਡ ਬਣਾ ਦੋ ਬੂਰਾ ਇਸ ਦੇ ਵਿੱਚ।
ਨਾ ਇਹਦਾ ਉਹ ਨਾ ਬਣਾ ਦੀ ਟੌਫੀ।
ਹੋਰ ਟੌਫੀਆਂ ਬਣ ਜਾਂਦੀਆਂ ਨੇ ਜੇ ਮਾੜੀ ਜਿਹੀ ਝੱਗ
ਆਈਸਕ੍ਰੀਮ ਬਣਾ ਦਿਓ ਮੇਰੇ ਵਾਸਤੇ
ਹਜੇ ਖੁਰਤਾ ਜਾਣ ਦੇ ਇਹਨੂੰ,
ਹੋਰ ਹਾਲੇ ਤਾਂ ਖੰਡ ਖੁਰੀ ਨਹੀਂ, ਫਿਰ ਪਤਲੀ ਹੁੰਦੀ, ਫਿਰ ਬੁਲਬੁਲੇ ਜਿਹੇ ਮਾਰਨ ਲੱਗ ਜੂਗੀ, ਫੇਰ ਪਊਗਾ ਵਿੱਚ ਖੋਆ।
ਹਾਂ, ਜਾਂ ਪਾਤ ਬਣ ਜੂ ਮੇਰੀ।
ਇਹ ਵੀ ਥੱਲੇ ਲੱਗੂਗੀ।
ਨਾ ਹੇਠਾਂ ਨੀ ਲੱਗਦੀ ਇਹ, ਬਸ ਊਂ ਉਹ ਹੋ ਜੂਗੀ, ਝੱਗ ਜੀ ਉੱਠ ਖੜੂਗੀ ਇਹਦੇ ਤੇ।
ਮੈਂ ਕਹਿੰਦਾ ਘਿਓ ਚ ਬਣਾ ਦੇ ਬਹੁਤਾ
ਨਹੀਂ, ਘਿਓ ਚ ਨਹੀਂ, ਪਾਣੀ ਤਾਂ ਪਾਉਣੀ ਪੈਂਦਾ।
ਪਾਣੀ, ਘਿਓ ਹੀ ਪਾਉਂਦੇ।
ਘਿਓ ਚ ਤਾਂ ਟੌਫੀ ਬਣ ਜੂਗੀ ਵੇ ਇਹਦੀ। ਖੰਘ ਤੋਂ ਟੌਫੀ ਨਹੀਂ ਬਣਾ ਕੇ ਦਿੰਦੀ ਨੇ ਮੰਮੀ ਇਹਦੀ, ਉਹ ਚੀਜ਼ ਬਣ ਜੂਗੀ।
ਦੁੱਧ ਚ ਬਣਾ ਦੇ ਤਾਂ।
ਹਾਂ, ਦੁੱਧ 'ਚ ਸ਼ਾਇਦ ਹੋ ਸਕਦੀ ਆ। ਲੋ ਜੀ, ਆਪਾਂ ਵੇਟ ਕਰਦੇ ਆ ਹੁਣ ਚਾਸ਼ਨੀ ਬਣਨ ਤੱਕ ਦਾ।
ਜੀ। ਜੀ ਸਾਡਾ ਹਲਵਾਈ ਇੱਕ ਟੁੱਟੀ ਹੋਈ ਚੇਅਰ ਤੇ ਬੈਠਾ ਹੀ
ਇਹ ਤਾਂ ਜੀ ਇਧਰੋਂ ਫਿਰ ਜਿਹੜੀ ਬਾਂਹ ਮਾਰਦੇ ਆ, ਇਹ ਸੌਖੀ ਰਹਿੰਦੀ ਆ, ਇਸ ਕਰ
ਇਹ ਸਪੈਸ਼ਲ ਤੋੜੀ ਤੀ ਨਵੀਂ ਕੁਰਸੀ ਲਿਆ ਕੇ ਖੋਆ ਕੱਢਣ ਵਾਸਤੇ, ਪਹਿਲਾਂ ਇਹਦੀ ਲੱਤ ਜੀ ਤੋੜੀ।
ਵੀ ਇਹਦੇ ਤੇ ਆਰਾਮ ਨਾਲ ਬੈਠ ਕੇ ਦੂਜੀ ਉਧਰ ਤਰੀ ਜਾਊਗੀ ਹੈਂਡਲ ਤੇ
ਹੈ।
ਹੋਰ
ਇੱਧਰ।
ਸੱਚੀ ਸੱਚੀ
ਹੋਰ ਇਹ ਖੋਏ ਵਾਲੀ ਚੇਅਰ ਮਿਲਦੀ ਆ ਪੁੱਤ।
ਮੈਂ ਦੂਸਰੀ ਵੀ ਤੋੜ ਦੂੰਗੀ।
ਬਸ ਫਿਰ ਦੇਖ ਕੇ ਰਲ ਜੂਗਾ।
ਆਦੀ ਇਹ ਖੋਆ ਵੀ
ਪਾ ਦੇ, ਦੇਖੀ ਜਾਊਗੀ। ਇਹ ਤਾਂ ਤੁਹਾਡੇ ਵੱਸ ਦਾ ਕੰਮ ਆ, ਮੇਰੇ ਵਾਲੀ ਤਕਨੀਕ ਤਾਂ ਮੇਰੀ ਤਕਨੀਕ ਨਹੀਂ ਹੈਗੀ ਇਹ।
ਆਪਣਾ ਤਾਂ ਆਪ ਨਹੀਂ ਹੈਗਾ ਇਹ, ਅੱਜ ਮੰਮੀ ਦਾ ਹੋਆ।
ਨਹੀਂ ਨਹੀਂ, ਵਧੀਆ ਬਣੂ ਇਹ ਤਾਂ, ਜਿੰਨਾ ਘੋਟੀ ਜਾਊਗਾ ਇੰਨੀ ਕਰੜਾ ਹੋਈ ਜਾਊਗਾ। ਫਿਰ ਉਦੋਂ ਹੀ ਬਣ ਗਿਆ ਸੀ।
ਕਰਨਾ ਤਾਂ ਅਸੀਂ ਇਹ ਜਿਹਾ ਕਰਾਂਗੇ।
ਉਦੋਂ ਵੀ ਅਸੀਂ ਇਹ ਦੋ ਹਲਵਾਈ ਤੇ।
ਕੋਈ ਨੀ, ਜੇ ਜੇ ਬਣ ਜੂ, ਕੁਛ ਨਹੀਂ ਹੁੰਦਾ ਹੈਗਾ।
ਹੁਣ ਆਪਾਂ ਨੇ ਪਾਤੀ ਸੂਜੀ ਇਹਦੇ ਵਿੱਚ ਜੀ,
ਫਿਰ ਵੀ ਪਰੇ ਖਾਈ ਲੈਣਗੇ,
ਓ
ਸੂਜੀ ਪਾਤੀ।
ਖਾਸ ਕਰ ਵਿੱਕੀ ਡੈਡੀ ਉਹਦਾ ਜੇ ਆਪਾਂ ਭੇਜਾਂਗੇ ਉਹ ਤਾਂ ਖਾਈ ਲੈਣਗੇ।
ਉਹਨਾਂ ਨੂੰ ਕਿਉਂ ਭੇਜਾਂਗੇ?
ਉਹਨਾਂ ਨੂੰ ਨਹੀਂ ਭੇਜਦੇ ਇਹ।
ਉਹ
ਇਹ ਤਾਂ ਹੋਰ ਵਿੱਕੀ ਹੋਰੀ ਨੇ।
ਹੁਣ ਤੇਰੇ ਵਿੱਕੀ ਡੈਡੀ ਉਹਨਾਂ ਨੂੰ ਹੀ ਭੇਜੀ ਜਾਵਾਂਗੇ ਫਿਰ।
ਅਸੀਂ ਬੰਦੇ ਨਹੀਂ।
ਹੈਂ, ਇਹ ਜਾਊਗਾ ਲੁਧਿਆਣੇ ਵਾਲੇ ਮਾਮੂ ਨੂੰ,
ਕੌਣ ਸੇ?
ਲੁਧਿਆਣੇ ਵਾਲੇ ਮਾਮੂ ਨੂੰ, ਰਵੀ ਹੋਰਾਂ ਨੂੰ।
ਉਹ ਕੌਣ ਹੈ? ਉਹ ਕੌਣ ਹੈ? ਓਕੇ, ਜਦ ਇਹ ਬਣ ਗਿਆ ਤਾਂ ਉਦੋਂ ਤੁਹਾਨੂੰ ਦਿਖਾਵਾਂਗੇ ਦਾ ਫਾਈਨਲ ਰਿਜ਼ਲਟ।
ਉਹ ਮਾਮੂ ਨੇ ਖੋਆ ਪਾਤਾ ਆਪਾਂ ਨੇ।
ਹਲਵਾਈ ਤਾਂ ਦੇ ਲੈ ਕੇ ਆ ਜਾ ਤੁਹਾਡਾ ਪ੍ਰਿੰਕਾ। ਇਹ ਤਾਂ ਪ੍ਰਿੰਕਾ ਹੋਰ ਬਣ ਗਿਆ ਤੇ ਹੁਣ।
ਕੈਮਰੇ ਮੈਨ ਨੇ ਕੁੱਟਤਾ ਦੀ ਅਸੀਂ ਤਾਂ।
ਹੁਣ ਕੈਮਰਾਮੈਨ ਵੀਡੀਓ ਵੀ ਨਹੀਂ ਵਧੀਆ ਬਣਾਉਂਦਾ।
ਕੈਮਰਾਮੈਨ ਵੀਡੀਓ ਛੱਡ ਗਿਆ ਸੀ, ਪੈ ਗਈ ਦੀ ਰੇਡ।
ਹੁਣ ਮੈਂ ਵੀ ਸਾਹਿਬ ਵਾਂਗੂ ਐ ਉਲਟੀ ਪੁਲਟੀ ਜਿਹੀ ਬਣ ਕੇ।
ਤੇਰੇ ਥੱਪੜੇ ਪੈਣਗੇ ਫਿਰ, ਉਲਟੀ ਪੁਲਟੀ ਕਿਵੇਂ ਬਣੂਗੀ?
ਕੈਮਰਾਮੈਨ ਦੀ ਸਰਵਿਸ, ਕੈਮਰਾਮੈਨ ਦੀ ਕਹਿੰਦੇ ਸਰਵਿਸ ਹੋ ਗਈ।
ਅਸੀਂ ਕਿਤੇ ਨਹੀਂ ਜਾਂਦੇ, ਸਾਡੀ ਵੀਡੀਓ ਖਰਾਬ ਹੋ ਜੂਗੀ ਕੋਈ ਚੱਕਰ ਨਹੀਂ, ਪਰ ਤੂੰ ਨਹੀਂ ਬਚਦਾ ਪਿੱਛੋਂ। ਇਹ ਇੰਨਾ ਸੋਚਦੇ।
ਕੈਮਰਾਮੈਨ ਦੀ ਸਰਵਿਸ ਹੋਣ ਵਾਲੀ ਆ, ਕਹਿੰਦੇ ਤੇਲ ਬਦਲਿਆ ਜਾਊ ਅੱਜ ਇਹ ਮੋਟੇ ਜੇ ਦਾ।
2-3 ਦਿਨ ਹੋ ਗਏ ਤੇਲ ਬਦਲਿਆ ਨਹੀਂ ਹੁਣ ਇਹਦਾ।
ਬਸ।
ਅੱਜ ਇਹਦਾ ਸਵੇਰੇ ਬਦਲਦਾ ਬਦਲਦਾ ਰਹਿ ਗਿਆ ਬਸ।
ਅੱਛਾ, ਉਹ ਵੀ ਬਲੌਗ 'ਚ ਬਦਲਾਂਗੇ ਇੱਕ ਵਾਰ ਹੁਣ ਇਹਦਾ,
ਨਾ ਵੇ, ਇਹਦੀ ਨਾਨੀ ਕਿੱਥੇ ਵਗ ਗਈ ਫਿਰ?
ਫਿਰ ਤਰੀਕ ਪਤਾ ਰਹੂਗੀ ਵੀ ਇਹਦਾ ਮਗਲੈਲ ਕਿਵੇਂ ਬਦਲਿਆ ਜਾਂਦਾ ਹਨਾ।
ਕਿਵੇਂ ਬਦਲੋਗੇ? ਇਹਦੀ ਨਾਨੀ ਕੀ ਮਰ ਗਈ?
ਹਾਂ,
ਮਰੀ ਤੋਂ ਬਾਅਦ ਬਦਲਦੇ ਰਿਹਾ ਕਰੋ ਮੇਰੀ ਧੀ ਦਾ ਤੇਲ ਫਿਰ।
ਨਾਨੀ ਦਾ ਅਸੀਂ ਤੋਰ ਦਾਂਗੇ ਲੁਧਿਆਣੇ,
ਹਾਂ,
ਬਾਅਦ 'ਚ ਇਹਦੀ ਸਰਵਿਸ ਕਰ
ਉਸ ਤੋਂ ਬਾਅਦ ਗੱਡੀ ਸਟੇਸ਼ਨ ਤੇ
ਐ ਕਿਵੇਂ ਕਰ ਦੋਗੇ?
ਲਾ ਕੇ
ਐ ਕਿਵੇਂ ਕਰ ਦੋਗੇ? ਕੁੱਟ ਕੁੱਟ ਕੇ ਬਾਹਰ ਕੱਢ ਦੂੰ ਮੈਂ ਤੁਹਾਨੂੰ।
ਕਹਿ ਜੱਸੇ
ਮੈਂ ਘਰੇ ਹੀ ਨਹੀਂ ਆਂਦੀ, ਮੈਂ ਤਾਂ ਲਾਡੀ ਵੀਰੇ ਕੇ ਘਰੇ ਵਗ ਜੂੰਗੀ।
ਨਾ, ਨਾਨੀ ਨਾਲੇ ਵਗ ਜੂੰਗੀ ਕਹਦੇ ਮੈਂ ਲੁਧੇ
ਮੈਂ ਲਾਡੀ ਕੇ ਘਰੇ ਵਗ ਜੂੰਗੀ, ਮੈਂ ਘਰੇ ਹੀ ਨਹੀਂ ਆਂਦੀ। ਮੈਂ ਲਾਡੀ ਵੀਰੇ ਕੇ ਘਰੇ ਵਗ ਜੂੰਗੀ, ਮੈਂ ਘਰੇ ਹੀ ਨਹੀਂ ਰਹਿੰਦੀ।
ਵੀ ਚੱਲ ਤੱਕ ਨਾਨੀ ਨਹੀਂ ਆਉਂਦੀ।
ਹੋਰ ਕੀ, ਜਦ ਨਾਨੀ ਆਊਗੀ ਉਦੋਂ ਮੈਂ ਘਰੇ ਆ ਜੂੰਗੀ।
ਨਾਨੀ ਨਾਲ ਲੁਧਿਆਣੀ ਵਗ ਜੀ, ਤੇਰਾ ਕਿਹੜਾ ਕਿਰਾਇਆ ਲੱਗ।
ਛੁੱਟੀ ਫਿਰ ਆਉਂਗੇ ਮੈਨੂੰ ਨਾ?
ਛੁੱਟੀ ਨਾ ਕਿਤੇ ਤੈਨੂੰ ਹੋਰ ਮੈਡਮ।
ਮੈਂ ਤਾਂ ਆਉਂਗੀ। ਤੁਸੀਂ ਅੱਖਾਂ ਮਾਰ ਕੇ ਕਰ ਲਓ, ਛੁੱਟੀ ਮਾਰ ਰਹੇ ਨੇ, ਮੈਨੂੰ ਵੀ ਮਰਾ ਲਓ।
ਕੌਣ ਮਾਰ ਰਹੇ ਨੇ ਛੁੱਟੀ?
ਮੈਮ ਸਾਡੇ,
ਯਾਰ ਤੂੰ ਮੈਡਮ।
ਮੈਂ ਵੀ ਤਾਂ ਕਲਾਸ ਦੀ ਮਨੀਟਰ ਆ ਫਿਰ।
ਨਹੀਂ ਫਿਰ ਕਹੂੰ
ਲੋ ਬਾਈ, ਦੇਖਦੇ ਆ ਹੁਣ ਉਹਨਾਂ ਦੇ ਕਰਮਾਂ ਦਾ ਖੋਆ ਕਿਹੋ ਜਿਹਾ ਨਿਕਲਦਾ।
ਥੱਲੇ ਕਰ ਕਰਦਾ ਤਾਂ ਉਹ ਕਰੜਾ ਹੋ ਜਾਊਗਾ ਫਿਰ। ਹੈ ਮੰਗ
ਮਨੀਟਰ ਕੀ ਮੈਡਮ ਤੋਂ ਘੱਟ ਹੁੰਦੀ।
ਹਾਂ
ਫਿਰ ਖੰਡ ਜ਼ਿਆਦਾ ਨਾ ਚੜ ਜੇ ਫਿਰ। ਥੱਲੇ ਤਾਂ ਕਰੜਾ ਹੋਊਗਾ, ਜਿੰਨਾ ਜਿੰਨਾ ਘੁੱਟ ਜਾਵੇ ਉਨੀ ਕਰੜਾ ਹੋਈ ਜਾਊਗਾ।
ਦੇਖ ਲਓ, ਮੈਂ ਤਾਂ ਲਾਤਾ ਘਿਓ ਨਿਕਲਣਾ।
ਮੈਂ ਵੀ ਬਣਾ ਰਹੀ ਸੀ, ਮੈਂ ਵੀ ਬਣਾ ਰਹੀ ਆ ਖੋਆ।
ਹੂੰ।
ਲੈ ਪਾਓ ਕੇ ਹੁਣ ਇਹਨੂੰ ਪਲੇਟਾਂ 'ਚ। ਇੱਕ ਟਰੇ ਆਈ ਆਪਾਂ ਆਪਦੀਆਂ ਲਿਆਉਣੇ ਪਹਿਲਾਂ
ਇੱਕ ਟਰੇ ਲਿਆਉਣੇ ਆ ਆਪਾਂ,
ਵੱਡੀ ਹਾਂ,
ਵੱਡੀ ਸਾਰੀ।
ਕੱਢਦੇ ਤਾਂ ਰਹਿੰਦੀ ਆ ਹਨਾ।
ਉਹ ਫਿਬਰ ਵਾਲੀ।
ਆ ਸਾਪਰ ਮਾਮੀ ਕੇ ਲਿਆਂਦੀ ਹੋਈ ਆ।
ਹਾਂ ਲਿਆਓ ਮੰਗ ਕੇ ਹੁਣ।
ਫੋਨ ਕਰਦੀ ਨੇ ਵੀ ਕਰਨ ਫੜਾ ਕੇ ਜਾ ਮਾੜੀ ਜਿਹੀ ਪਲੇਟ, ਐਮਰਜੈਂਸੀ ਆ।
ਉਧਰ ਤੇ ਆ ਜੂਗਾ।
ਲੈ ਲਾ ਲਓ, ਇੱਧਰ ਖੁਰਚਣਾ ਨਾ ਮਾਰਿਓ।
ਉਧਰ ਤਾਂ ਕਾਲਾ।
ਕਾਲ ਸਮੇਂ ਛੱਡ ਰੱਖੀ ਆ।
ਉਤਾਰੀਏ, ਉਹ ਫੜਾ ਦੇ ਇਹਨੂੰ, ਲੀਰ ਫੜਾ ਦੇ।
ਲੈ
ਪਹਿਲਾਂ ਆਪਾਂ ਨੇ ਸੂਜੀ ਥੋੜੀ ਜਿਹੀ ਘਿਓ ਚ ਭੁੰਨ ਲਈ ਤੀ, ਇੱਕ ਕੌਲੀ ਸੂਜੀ ਦੀ। ਫੇਰ ਉਹ ਬਾਈ
ਮਾਮਾ, ਮੈਂ ਵੀ ਫੇਰਦੀ ਆ, ਮੈਂ ਆਹ ਵਾਲੀ ਫੇਰਦਾ
ਨਾ
ਮਾੜੀ ਜੀ।
ਪਹਿਲਾਂ ਮਾੜਾ ਜਿਹਾ ਕੱਬ ਚ ਸਿੱਟ ਕੇ ਨਾ ਇਹਦੇ ਵਿੱਚ ਉਹ ਦੇਖ ਲਈ ਵੀ ਸੂਜੀ ਸਾਜੀ ਕਿਵੇਂ ਆ।
ਮਿੱਠਾ
ਮੈਂ ਦੇਖਾਂ ਮਿੱਠਾ।
ਹੁਣ ਤਾਂ ਸੂਜੀ ਹੋਊਗੀ ਰਲ ਜੂ, ਫਿਰ ਭੁੰਨੀ ਗਈ ਜਾਊ ਜੇ ਜਿਵੇਂ ਘੱਟ ਜੀ ਲੱਗੀ। ਕਿਉਂ ਪਾਈ ਪਾਈ ਅੱਗੇ ਪਈ ਆ ਪੁੱਤ ਤਾਂ।
ਮੈਂ ਕਹਿੰਦਾ ਠੀਕ। ਸਵਾਦ ਵੀ ਬਣਿਆ ਜੇ ਬਾਜੇ ਨੇ ਵਧਾਉਣਾ। ਉਹ ਤਾਂ ਉਹੀ ਆ, ਖੋਏ ਦਾ ਸਵਾਦ ਆਵੇ ਪੂਰਾ।
ਮਾਮੂ।
ਉਹਦੇ ਤਾਂ ਪਾਈ ਦੇ ਬਥੇਰਾ ਮਨ ਪੱਕੇ ਦਾ ਦੁੱਧ ਹੋਇਆ ਪਿਆ।
ਪਿੰਕੀ ਹਲਵਾਈ। ਪਿੰਕੀ ਹਲਵਾਈ ਹੈ ਸਾਡਾ ਜੀ।
ਹੋਰ ਮੋਟਾ ਕਰ ਦਾਂਗੇ।
ਸਾਡੇ ਹਲਵਾਈ ਦਾ ਨਾਮ ਹੈਗਾ ਜੀ ਪਿੰਕੀ। ਨੰਬਰ ਅਸੀਂ ਲਿੰਕ ਤੇ ਪਾਵਾਂਗੇ।
ਪਿੰਕੀ ਨੀ, ਪਿੰਕਾ।
ਹੂੰ।
ਪਿੰਕਾ ਤੇ ਜੇ ਸਾਨੂੰ ਜ਼ਰੂਰਤ ਪਊਗੀ ਸਾਡੇ ਪਿੰਕੀ ਹਲਵਾਈ ਦੀ ਤਾਂ ਅਸੀਂ ਨੰਬਰ ਲਿੰਕ 'ਚ ਪਾਵਾਂਗੇ।
ਦੇਖੋ ਹੁਣ ਆਪਦਾ।
ਕੋਈ ਪਿੰਕਾ ਨਹੀਂ, ਮੈਨੂੰ ਨੰਬਰ ਨਹੀਂ ਪਤਾ ਵੀ ਕਿਹੜਾ ਪਿੰਕਾ, ਮੈਂ ਤਾਂ ਨਾਮ ਬੋਲਤਾ ਤੇ ਨਾ ਮੈਨੂੰ ਨੰਬਰ ਪਤਾ ਕਿਹੜਾ ਨੰਬਰ ਹੈ, ਤੇ ਮੈਂ ਤਾਂ ਮੰਗੇ ਮਾਮੂ ਦਾ ਨੰਬਰ ਪਾ ਦੂੰਗੀ।
ਕਿ ਮਾਮਾ ਕੀ ਹਲਵਾਈ ਆ, ਕਿ ਮੰਗੇ ਮਾਮੇ ਦਾ ਨੰਬਰ।
ਕਹੀ ਤਾਂ ਰਿਹਾ ਮੈਂ ਹਲਵਾਈਆਂ, ਮੈਂ ਚੱਕ ਖਾਵਾਂ ਵਾ। ਕਹਿ ਤਾਂ ਰਿਹਾ, ਤੂੰ ਕਹਿ ਰਿਹਾ ਸੀ ਨਾ ਪਹਿਲਾਂ ਮੈਂ ਹਲਵਾਈਆਂ ਹੈ ਨਾ।
ਹੂੰ।
ਇਹ ਸੂਜੀ ਬਾਹਲੀ ਮੋਟੀ ਹੈ ਬਈ।
ਉਹ ਦਿਖਾਈ, ਲੈ ਦਿਖਾ, ਟੇਸਟ
ਹੋਰ ਆ ਦੇਖ,
ਪਤਾ ਨੀ ਕਈ ਜੀ ਸੂਜੀ ਹੈ ਇਹ, ਦਲੀਏ ਵਰਗੀ।
ਕਰਕੇ ਦੇਖਾਂ।
ਇਹ 'ਚ ਵੀ ਦਲੀਆ ਜਿਹਾ ਬਣ ਰਿਹਾ, ਖੋਏ ਪੋਲਾ ਜਿਹਾ ਨਹੀਂ ਬਣ ਰਿਹਾ ਹਨਾ।
ਹਾਂ, ਆਟੇ ਵਾਲਾ ਹਜੇ ਪੋਲਾ ਬਣ ਜਾਂਦਾ।
ਦਾਣਾ ਜਾ ਹਨਾ।
ਹੂੰ, ਆਟਾ ਤਾਂ ਫਿਰ ਆਟਾ ਬਰੀਕ ਹੁੰਦਾ।
ਹੂੰ।
ਆ ਦੇਖੋ ਵਿੱਚ ਕਾਲਾ ਕਾਲਾ ਜਿਹਾ ਹਨਾ ਸਨੀ ਤੇ।
ਸੱਤਾ ਨਾ।
ਆ ਦਿਖਾ, ਇੱਧਰ ਲੱਗ ਗਿਆ।
ਹੂੰ।
ਤੈਨੇ ਹੁਣ ਦੂਈ ਸਾਈਡ ਲਾਤਾ।
ਲੈ ਪਾ ਲਓ ਇਹਨੂੰ ਹੁਣ ਉਹ 'ਚ, ਫਿਰ ਇੱਧਰ ਲੱਗੀ ਜਾਊ।
ਚੱਲ ਹੁਣ ਮੇਜ਼ ਤੇ ਜਮਾਉਣਾ, ਮੇਜ਼ ਤੇ।
ਬਸ ਠੰਡਾ ਹੋ ਜਾਂਦੇ ਮਾੜਾ ਜਿਹਾ, ਫਰਕ ਹੋ ਜਾਊਗਾ। ਹੋਣ ਦੇ ਮਾੜਾ ਜਿਹਾ ਠੰਡਾ ਕਾੜਾ ਹੋ ਜਾਊਗਾ ਫਿਰ। ਉਹ ਦੇਖੋ ਜੀ,
ਬਹੁਤ ਟੇਸਟੀ ਆ।
ਖਾਣ 'ਚ ਤਾਂ ਬਹੁਤ ਵਧੀਆ ਬਣ ਗਿਆ। ਇੱਕ ਨੰਬਰ ਹੈ ਖਾਣ 'ਚ ਤਾਂ।
ਸੂਜੀ ਮੋਟੀ ਹੈ।
ਸੂਜੀ ਮੋਟੀ ਹੈ।
ਇਹ ਤਾਂ ਬਾਈ ਆ ਪਿੰਡ ਵਾਲੇ ਤਾਂ ਫੇਰ ਐਂ ਕਰਦੇ ਨੇ।
ਇਹਨੂੰ ਹੋਰ ਬਰੀਕ ਕਰ।
ਪਹਿਲਾਂ ਡੈਡੀ ਸਮਾਣੇ ਗਏ ਤੇ ਲੈ ਉਦੋਂ ਨੀ ਯਾਦ ਰਿਹਾ ਹੈਗਾ।
ਇਹ ਵੀ ਤਾਂ ਸਮਾਣੀ ਤੋਂ ਲਿਆਉਂਦੇ ਨੇ ਪੁੱਤ, ਕਈ ਵਾਰੀ ਮਾਵੇ ਦੀ ਪੀਹੀ ਹੋਈ ਮੋਟੀ ਹੋਵੇ, ਇਹਨਾਂ ਕਿਹੜਾ ਵਿਚਾਰੇ ਘਰੇ ਹੁੰਦੇ ਨੇ।
ਨਾ ਵੀ ਚੱਲ ਘਟੀਆ ਵਧੀਆ ਉਹ ਹੁੰਦੀ ਆ, ਘਟੀਆ ਵੀ ਚੱਕਦੇ ਨੇ ਪਿੰਡਾਂ ਵਾਲੇ।
ਲੈ,
ਚੀਜ਼ ਜੰਮ ਜੂਗਾ, ਮੈਨੂੰ ਤਾਂ ਨੀ ਲੱਗਦਾ।
ਹਾਂਜੀ, ਮੈਂ ਫੜ
ਜਮੂ।
ਜੰਮ ਜੂਗਾ, ਉਹਦੇ ਪਹਿਲਾਂ ਹੀ ਹੋ ਗਿਆ ਜਦ ਮੈਂ ਆਟਾ ਹੋਰ ਭੁੰਨਣ ਲੱਗ ਗਈ, ਜਾਂਦੀ ਨੂੰ ਉਹਦਾ ਤਾਂ ਪੱਥਰ ਬਣ ਗਿਆ।
ਹੂੰ।
ਮੇਜ਼ ਤੇ ਪਾ ਲਓ ਇਹਨੂੰ।
ਕਿਹੜਾ ਛੋਟਾ ਜਿਹਾ ਮੈਂ ਉਹ ਦੂਜੇ ਮੇਚ ਲਿਆਵਾਂ ਜਿਹੜਾ ਬਾਬਿਆਂ ਕੋਲ ਪਿਆ।
ਚੱਲ ਮੇਜ਼। ਕੋੜੇ ਵਾਲਾ, ਟੁਕੜੀਆਂ ਵਾਲਾ।
ਹੂੰ, ਨਾ ਕੋੜੇ ਤੇ ਉਹਦੇ ਤਾਂ ਚਰਖਾ ਤਾਂ ਰੱਖਿਆ ਕੋੜੇ ਤੇ।
ਦੂਜਾ ਚਰਖਾ ਦਾ ਰੱਖਿਆ ਕੋੜੇ ਵਾਲੇ ਦਾ।
ਅੱਛਾ, ਟੁਕੜੀ ਵਾਲੇ ਤੇ ਆਊਗਾ ਛੋਟੇ ਤੇ। ਲੈ ਫੇਰ ਉਹ ਲਿਆਈਏ ਚੱਕ ਕੇ।
ਜਿਹੜਾ ਬਾਬਿਆਂ ਦੇ ਕਮਰੇ 'ਚ ਪਿਆ ਐਡਾ ਕੁ ਚੌਰਸ।
ਆਹੋ, ਲਿਆਉਣੀ ਆ ਚੱਕ ਕੇ।
ਬਚੂਗਾ ਮਾੜਾ ਮੋਟਾ, ਉਹ 'ਚ ਪਾ ਲਾਂਗੇ ਪਰਾਤ ਕੱਢ ਕੇ।
ਹੂੰ।
ਕੰਮ ਦਾ ਤਾਂ ਕਦੇ ਕਰ।
ਮੈਂ ਕੀ ਕਹਾਂ, ਬਹੁਤ
ਹੋਰ ਪਾਵਾਂ।
ਆਹਾ।
ਇਹ ਕੰਮ ਤਾਂ ਵਧੀਆ ਹੋ ਗਿਆ, ਪਰ ਮੈਨੂੰ ਲੱਗਦਾ ਵਧੀਆ ਹੋ ਗਿਆ। ਆ ਦੇਖੋ ਜੀ, ਖੋਆ ਖਾ ਲੈ।
ਡੱਕੇ ਜਿਹੜਾ।
ਤੇ ਆ ਮੇਰੀ ਲੱਤ ਦੁਖ ਰਹੀ ਹੈ, ਪਤਾ ਨਹੀਂ ਕਿਉਂ। ਪਿੰਕਾ ਹਲਵਾਈ, ਨਹੀਂ ਪਿੰਕਾ ਹਲਵਾਈ, ਮੈंने ਪਿੰਕੀ ਹਲਵਾਈ।
ਆ ਦੇਖੋ ਜੀ, ਨਾਨੀ ਧੋਂਦੀ ਆ ਸਾਡੇ ਰਾਖ ਨਾਲ ਬਰਤਨ। ਨਾਨੀ ਪਹੁੰਚੀ ਅੱਜ ਅਸੀਂ ਆਂਟੀ ਕੇ ਘਰੇ। ਕੰਮ ਆਪਣਾ ਪਿਆ ਜਿਹੜਾ ਆਪਾਂ ਨੇ ਕਰਨਾ ਨਹੀਂ, ਥੋੜਾ ਜਿਹਾ ਕੰਮ ਕਰ ਲਿਆ, ਬਾਕੀ ਰਿਵੀਜ਼ਨ ਨਹੀਂ ਕਰਦੇ। ਉਹ ਮੈਂ ਮਾੜੀ ਜਿਹੀ ਰਿਵੀਜ਼ਨ ਕੀਤੀ, ਮੈਨੂੰ ਟਾਈਮ ਦਾ ਚੈਪਟਰ ਆਉਂਦੀ ਆ।
ਬੇਬੇ ਚਾਸਨੀ ਨਾਲ।
ਬੱਲੇ ਬੱਲੇ ਸਾ ਸਾ। ਨਾਨੂ ਨੂੰ ਖਵਾਤਾ, ਨਾਨੂ ਨੇ ਮੈਨੂੰ ਥੋੜਾ ਜਿਹਾ ਵੀ ਦਿੱਤਾ ਦੇ ਕੇ ਵੀ ਮੈਂ ਹੀ ਇਹ ਚੀਜ਼ਾਂ ਖਾਈ, ਫਿਰ ਵੀ ਮੈਂ ਖਾ
ਚਾਸਨੀ ਕਰਕੇ।
ਹੋਰ ਹਲਵਾਈ ਵੀ ਚਾਸਨੀ ਨਾਲੇ ਹੋਊਗਾ, ਤੂੰ ਦੇਖ ਲਈ ਹੁਣ।
ਲੈ ਇਹਨੂੰ ਮਾੜਾ ਜਿਹਾ ਕਰੂੰ ਮੈਂ ਬਾਥਰੂਮ ਕਰ।
ਆਪਾਂ ਨੇ ਕਦੇ ਆ ਨਿਕਲਿਆ ਯਾਰ, ਹੋ ਜੂਗਾ, ਹੋ ਜੂਗਾ।
ਸੌਰੀ, ਮੈਂਨੇ ਗਲਤੀ ਨਾਲ ਥੋੜਾ ਜਿਹਾ ਖਾ ਲਿਆ ਜੀ।
ਸਖਤ ਤਾਂ ਹੋਊਗਾ ਪੁੱਤ। ਉਹਦੇ ਮੇਰਾ ਆਈਂ ਹੋਇਆ ਸੀ ਜਿਵੇਂ ਨਹੀਂ ਬਣਦਾ ਹੈਗਾ।
ਜੀ ਨਹੀਂ ਕਰਦਾ।
ਸਾਰੇ ਪੀਆ ਕਰੋ ਦੁੱਧ ਦਾ ਦੁੱਧ।
ਆਪਾਂ ਨੇ
ਲੈ ਫਿਰ ਤੂੰ ਤਾਂ ਨਾ ਪੀ, ਖੋਏ ਕਰਕੇ ਆਈ ਆ ਉੱਠੀ ਨਿੱਗਰ ਦੀ ਚੱਟੀ ਗਈ। ਹੋਰ ਉਸੇ ਨਾਲ ਆਈ ਆ।
ਪਹਿਲੇ ਅੰਦਰ ਟੈਸਟ।
ਜਮੋ।
ਮੈਂ ਜਿਹੜਾ ਦੇ ਦੇ ਟੈਸਟ ਕਰ ਦੇਣਾ।
ਮੈਂ
ਮੈਨੂੰ ਨਾ ਕਹਿੰਦੀ ਕਰ ਲੈ ਟੈਸਟ।
ਮੈਂ ਉਲਟੀ ਆ।
ਆਪ ਲੈਂਦੀ ਆ, ਉਂਗਲ ਫੇਰ ਜਾਂਦੀ, ਲੈਂਦੀ ਆਂਦੀ ਆ ਜਾਂ ਉਂਗਲ ਫੇਰ ਜਾਂਦੀ ਆ।
ਤਾਂ ਹੀ ਤਾਂ ਕਰਤਾ ਕੰਮ। ਇਹ ਪੁੱਤ ਹੈਵੀ ਹੁੰਦਾ।
ਕਰੇ ਕੰਮ।
ਹੋਰ।
ਮਮਾ, 5 ਦਸੰਬਰ ਨੂੰ ਕੀ ਉਹ 5
ਲਾਏ ਸਵਾਰੀਆਂ।
ਉਲਟੀ ਆ ਗਈ, ਉਲਟੀ ਕਰਕੇ ਆਈ ਆ।
5 ਜਨਵਰੀ ਨੂੰ ਕੀ ਆ?
ਕੀ ਆ?
ਕਿੰਨੀਆਂ ਸਵਾਰੀਆਂ?
ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਨ ਆ।
ਕਿ ਤਾਂ ਇਹ ਤਾਂ ਨਹੀਂ ਵੱਡਾ ਟੋਪ ਪਤਾ ਨਹੀਂ।
ਹਾਂਜੀ, ਜਿਹੜਾ ਖੋਆ ਸੀ ਆਪਾਂ ਨੇ ਕੱਟ ਲਿਆ, ਦੇਖੋ ਕਿੰਨਾ ਵਧੀਆ ਬਣਿਆ ਹਨਾ, ਤੇ ਐਨ ਵਧੀਆ ਬਰਫੀ ਜੰਮ ਗਈ ਆ। ਤੇ ਹੁਣ ਆਪਾਂ ਡੱਬੇ ਪੈਕ ਕਰ ਦਿੰਨੇ ਆ। ਤੇ ਇੱਧਰੋਂ ਆਪਣਾ ਟੇਬਲ ਵਾਲਾ ਵੀ ਐਨ ਜੰਮ ਗਿਆ, ਇਹਨਾਂ ਨੇ ਖਾਣਾ ਸਟਾਰਟ ਕਰਤਾ ਕੱਟ ਕੱਟ ਕੇ। ਇੱਧਰੋਂ ਡੇਢ ਲੈਣ ਖਾ ਗਏ ਇਹ, ਦੋ ਲੈਣਾਂ ਆਪਦੀਆਂ। ਸਵੇਰ ਦੇ ਚਾਹ ਨਾਲ ਲੱਗ ਰਹੇ ਨੇ ਖਾਣ। ਬਸ ਜਿਹੜਾ ਆਉਂਦਾ ਚਾਕੂ ਲਵੇ ਰੱਖ ਲਿਆ ਆਪਦਾ, ਜਿੰਨੀ ਕੁ ਲੋੜ ਆ ਕੱਟ ਕੇ ਖਾ ਜਾਂਦੇ ਸੀ ਲੈ ਕੇ। ਲਓ ਜੀ, ਤੁਸੀਂ ਵੀ ਖਾ ਲਓ। ਇਹ ਸੀ ਆਪਣਾ ਸੂਜੀ ਵਾਲਾ ਪਿਓਰ ਘਰ ਦਾ ਬਣਾਇਆ ਹੋਇਆ ਖੋਆ ਜੀ। ਤੁਸੀਂ ਵੀ ਜ਼ਰੂਰ ਬਣਾ ਕੇ ਖਾਇਓ, ਇੱਕ ਵਾਰ ਟਰਾਈ ਜ਼ਰੂਰ ਕਰਿਓ, ਬਹੁਤ ਟੇਸਟੀ ਬਣਦਾ। ਬਸ ਜਿਵੇਂ ਆਪਾਂ ਖੋਏ ਦੇ ਵਿੱਚ ਆਟਾ ਪਾ ਲੈਂਦੇ ਹਾਂ, ਉਵੇਂ ਬਸ ਸੂਜੀ ਪੈ ਜਾਂਦੀ ਆ। ਸੂਜੀ ਬਸ ਥੋੜ੍ਹੀ ਜਿਹੀ ਘੱਟ ਪਾ ਲਈ, ਬਰੀਕ ਸੂਜੀ ਲੈ ਲੇ, ਮੋਟੀ ਸੂਜੀ ਨਾ ਲਵੇ ਦਾਣੇਦਾਰ। ਕਹਿ ਕੇ ਲੈ ਲੇ ਵੀ ਸਾਨੂੰ ਬਰੀਕ ਸੂਜੀ ਦੇ ਦਿਓ, ਜਾਂ ਫਿਰ ਜੇ ਮੋਟੀ ਆ ਸੂਜੀ ਤਾਂ ਉਹਨੂੰ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲਿਓ ਤੁਸੀਂ, ਤਾਂ ਉਹ ਫਿਰ ਪਤਲੀ ਹੋ ਜੂਗੀ, ਮਤਲਬ ਬਰੀਕ ਹੋ ਜੂਗੀ। ਤੁਸੀਂ ਵੀ ਖਾਓ ਜੀ ਚਾਹ ਦੇ ਨਾਲ ਆਪਣਾ ਪਿਓਰ ਖੋਆ ਜੀ।
ਲਓ ਜੀ, ਆਪਾਂ ਨੇ ਡੱਬਾ ਕਰਤਾ ਰੈਡੀ, ਹਨਾ। ਤੇ ਹੁਣ ਇਸੇ ਤਰ੍ਹਾਂ ਆਪਾਂ ਦੂਜਾ ਖੋਆ ਵੀ ਰਾਤ ਮੰਗੇ ਨੇ ਘੱਟ ਪਾਤੇ ਸੀ ਇਹਦੇ ਵਿੱਚ, ਬਸ ਮੈਨੂੰ ਡੱਬਿਆਂ ਦੇ ਵਿੱਚ ਪਾਉਣ ਦਾ ਟਾਈਮ ਨਹੀਂ ਲੱਗਿਆ ਹੈਗਾ। ਹੁਣ ਆਪਾਂ ਇਹਨਾਂ ਦੇ ਪੀਸ ਕੱਟ ਲਾਂਗੇ, ਕੱਢ ਲਾਂਗੇ ਮਤਲਬ ਸਾਰਾ। ਦੇਖੋ ਜੀ, ਕਿੰਨਾ ਵਧੀਆ ਬਣਿਆ, ਵਾਈਟ ਵਾਈਟ ਬਣਿਆ। ਵੈਸੇ ਇਹ ਹੁਣ ਇਹਦੇ ਵਿੱਚ ਬਰਾਊਨ ਕਾਫੀ ਜਾਂ ਬਰਾਊਨ ਜਿਹਾ ਦਿਖ ਰਿਹਾ, ਬਣਿਆ ਇਹ ਸਾਰਾ ਵਾਈਟ ਵਾਈਟ ਆ। ਤੁਸੀਂ ਖਾਓ ਜੀ। ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਦਿਓ ਆਗਿਆ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ।